ਸਤਿ ਸ਼੍ਰੀ ਅਕਾਲ, ਹਮਦਰਦ ਹੈਲਥ ਟਿਪਸ ਪ੍ਰੋਗਰਾਮ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਇੱਕ ਵਾਰੀ ਫਿਰ ਤੋਂ ਹਾਜ਼ਰ ਹੋਏ ਹਾਂ ਤੇ ਨਵੇਂ ਹੈਲਥ ਟਿਪਸ ਲੈ ਕੇ ਆਏ ਹਾਂ। ਜਿਵੇਂ ਕਿ ਸਰਦੀਆਂ ਚੱਲ ਰਹੀਆਂ ਨੇ, ਤਾਂ ਸੋਚਿਆ ਕਿ ਸਰਦੀਆਂ ਦੇ ਕੁਝ ਹੈਲਥ ਟਿਪਸ ਤੁਹਾਡੇ ਨਾਲ ਸਾਂਝੇ ਕਰ ਦਈਏ, ਤਾਂ ਕਿ ਤੁਸੀਂ ਵੀ ਵਧੀਆ ਤੰਦਰੁਸਤ ਜ਼ਿੰਦਗੀ ਜਿਉ ਸਕੋ ਤੇ ਤੁਹਾਡੀ ਸਿਹਤ ਵੀ ਵਧੀਆ ਬਰਕਰਾਰ ਰਹੇ। ਅੱਜ ਦੇ ਹੈਲਥ ਟਿਪ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਨ ਜਾ ਰਹੇ ਹਾਂ ਕਿ ਸਰਦੀਆਂ ਦੇ ਵਿੱਚ ਆਪਣੀ ਬਾਡੀ ਨੂੰ ਤੁਸੀਂ ਕਿਵੇਂ ਹੈਲਦੀ ਬਣਾ ਕੇ ਰੱਖ ਸਕਦੇ ਹੋ। ਤਾਂ ਸਰਦੀਆਂ ਦੇ ਵਿੱਚ ਆਪਣੀ ਬਾਡੀ ਨੂੰ ਹੈਲਦੀ ਰੱਖਣ ਦੇ ਲਈ ਅੱਜ ਤੁਹਾਡੇ ਨਾਲ ਇੱਕ ਰੈਸਿਪੀ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਹੈ ਅਲਸੀ ਤੇ ਮੇਥੀ ਦੇ ਲੱਡੂਆਂ ਦੀ। ਜੀ ਹਾਂ, ਇਹ ਬਹੁਤ ਹੀ ਫਾਇਦੇਮੰਦ ਹੁੰਦਾ ਹੈ ਅਲਸੀ ਤੇ ਮੇਥੀ ਦਾ ਸੇਵਨ ਸਰੀਰ ਦੇ ਲਈ। ਕਿਸ ਤਰ੍ਹਾਂ ਦੇ ਨਾਲ ਲੱਡੂ ਬਣਾਏ ਜਾਂਦੇ ਹਨ ਤੇ ਕੀ ਕੀ ਫਾਇਦੇ ਤੁਹਾਡੇ ਸਰੀਰ ਨੂੰ ਹੋ ਸਕਦੇ ਹਨ, ਇਸ ਦੇ ਨਾਲ ਸ਼ੁਰੂਆਤ ਕਰਦੇ ਹਾਂ। ਸਰਦੀਆਂ ਦੇ ਮੌਸਮ ਵਿੱਚ ਖੁਦ ਨੂੰ ਅੰਦਰੋਂ ਗਰਮ ਤੇ ਮਜ਼ਬੂਤ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਇਸੇ ਲਈ ਘਰਾਂ ਵਿੱਚ ਬਜ਼ੁਰਗ ਠੰਡ ਦਾ ਮੌਸਮ ਆਉਂਦਿਆਂ ਹੀ ਵੱਖ-ਵੱਖ ਤਰ੍ਹਾਂ ਦੇ ਅਲਸੀ ਤੇ ਮੇਥੀ ਦੇ ਲੱਡੂ ਬਣਾਉਣ ਲੱਗ ਜਾਂਦੇ ਹਨ, ਜੋ ਸਰੀਰ ਨੂੰ ਗਰਮੀ ਦੇਣ ਦੇ ਨਾਲ-ਨਾਲ ਸਿਹਤ ਨੂੰ ਵੀ ਤੰਦਰੁਸਤ ਰੱਖਦੇ ਹਨ। ਅਲਸੀ ਤੇ ਮੇਥੀ ਪਾਊਡਰ ਦੇ ਬਣੇ ਇਹ ਲੱਡੂ ਬਹੁਤ ਹੀ ਸਵਾਦੀ ਤੇ ਪੌਸ਼ਟਿਕ ਹੁੰਦੇ ਹਨ। ਸਰਦੀਆਂ ਵਿੱਚ ਇਹਨਾਂ ਲੱਡੂਆਂ ਨੂੰ ਖਾਣ ਨਾਲ ਸਿਹਤ ਨੂੰ ਕਈ ਫਾਇਦੇ ਮਿਲਦੇ ਹਨ। ਜਾਣਦੇ ਹਾਂ ਇਹਨਾਂ ਲੱਡੂਆਂ ਨੂੰ ਬਣਾਉਣ ਦੀ ਵਿਧੀ ਤੇ ਇਹਨਾਂ ਦੇ ਫਾਇਦਿਆਂ ਬਾਰੇ। ਅਲਸੀ ਤੇ ਮੇਥੀ ਦੇ ਲੱਡੂ ਬਣਾਉਣ ਦੀ ਵਿਧੀ ਕੁਝ ਇਸ ਤਰ੍ਹਾਂ ਦੇ ਨਾਲ ਹੈ। ਇਸ ਲਈ ਤੁਹਾਨੂੰ ਇੱਕ ਕੱਪ ਕਣਕ ਦਾ ਆਟਾ, ਅੱਧਾ ਕੱਪ ਅਲਸੀ ਦਾ ਪਾਊਡਰ, ਇੱਕ ਚੌਥਾਈ ਕੱਪ ਮੇਥੀ ਦਾ ਪਾਊਡਰ, ਇੱਕ ਕੱਪ ਗੁੜ ਜੋ ਕਿ ਕੱਦੂਕਸ਼ ਕੀਤਾ ਹੋਣਾ ਚਾਹੀਦਾ ਹੈ, ਇੱਕ ਚੌਥਾਈ ਕੱਪ ਘਿਓ, ਅੱਧਾ ਕੱਪ ਸੁੱਕੇ ਮੇਵੇ ਜਿਵੇਂ ਕਾਜੂ, ਬਦਾਮ, ਸੌਗੀ, ਅੱਧਾ ਚਮਚ ਇਲਾਇਚੀ ਪਾਊਡਰ। ਤੇ ਇਹਨਾਂ ਨੂੰ ਬਣਾਉਣ ਦੀ ਜੋ ਵਿਧੀ ਹੈ, ਇੱਕ ਪੈਨ ਵਿੱਚ ਘਿਓ ਗਰਮ ਕਰੋ ਤੇ ਇਸ ਵਿੱਚ ਸੁੱਕੇ ਮੇਵੇ ਨੂੰ ਹਲਕਾ ਪੀਲਾ ਹੋਣ ਤੱਕ ਭੁੰਨ ਲਵੋ। ਇੱਕ ਵੱਡੇ ਭਾਂਡੇ ਵਿੱਚ ਆਟਾ, ਅਲਸੀ ਦਾ ਪਾਊਡਰ, ਮੇਥੀ ਪਾਊਡਰ ਤੇ ਇਲਾਇਚੀ ਪਾਊਡਰ ਨੂੰ ਚੰਗੀ ਤਰ੍ਹਾਂ ਮਿਲਾ ਦਿਓ। ਘੱਟ ਅੱਗ ਤੇ ਵੱਖਰੇ ਪੈਨ ਵਿੱਚ ਗੁੜ ਨੂੰ ਪਿਘਲਾ ਲਿਓ। ਧਿਆਨ ਰੱਖੋ ਕਿ ਗੁੜ ਜ਼ਿਆਦਾ ਗਾੜ੍ਹਾ ਨਾ ਹੋ ਜਾਵੇ। ਆਟੇ ਦੇ ਮਿਸ਼ਰਣ ਵਿੱਚ ਪਿਘਲਿਆ ਹੋਇਆ ਗੁੜ ਪਾਓ ਤੇ ਉਸ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾਓ। ਇਸ ਮਿਸ਼ਰਣ ਤੋਂ ਛੋਟੇ-ਛੋਟੇ ਲੱਡੂ ਬਣਾ ਲਓ ਤੇ ਸੁੱਕੇ ਮੇਵਿਆਂ ਦੇ ਨਾਲ ਮਿਲਾ ਲਵੋ। ਲੱਡੂਆਂ ਨੂੰ ਠੰਡਾ ਹੋਣ ਲਈ ਕੁਝ ਦੇਰ ਲਈ ਇੱਕ ਥਾਲੀ ਦੇ ਵਿੱਚ ਵੱਖ-ਵੱਖ ਕਰਕੇ ਰੱਖ ਦਿਓ। ਇਸ ਤੋਂ ਬਾਅਦ ਇਹਨਾਂ ਨੂੰ ਸਟੀਲ ਦੇ ਏਅਰ ਟਾਈਟ ਕੰਟੇਨਰ ਵਿੱਚ ਸਟੋਰ ਕੀਤਾ ਜਾ ਸਕਦਾ ਹੈ। ਅਲਸੀ ਤੇ ਮੇਥੀ ਦੇ ਲੱਡੂਆਂ ਦੇ ਫਾਇਦੇ। ਪਾਚਨ ਤੰਤਰ ਲਈ ਇਹ ਫਾਇਦੇਮੰਦ ਹੁੰਦੇ ਹਨ। ਅਲਸੀ ਤੇ ਮੇਥੀ ਪਾਚਨ ਤੰਤਰ ਨੂੰ ਮਜ਼ਬੂਤ ਬਣਾਉਣ ਵਿੱਚ ਮਦਦ ਕਰਦੀ ਹੈ। ਇਹਨਾਂ ਨਾਲ ਕਬਜ਼, ਐਸਿਡਿਟੀ ਅਤੇ ਗੈਸ ਵਰਗੀਆਂ ਸਮੱਸਿਆਵਾਂ ਤੋਂ ਰਾਹਤ ਮਿਲਦੀ ਹੈ। ਦੂਸਰਾ ਇਸ ਦਾ ਫਾਇਦਾ ਹੈ ਤੁਹਾਡੀ ਦਿਲ ਦੀ ਸਿਹਤ ਨੂੰ। ਅਲਸੀ ਦੇ ਬੀਜਾਂ ਵਿੱਚ ਓਮੇਗਾ ਤਿੰਨ ਫੈਟੀ ਐਸਿਡ ਹੁੰਦਾ ਹੈ, ਜੋ ਦਿਲ ਦੀ ਸਿਹਤ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਇਹ ਦਿਲ ਦੇ ਦੌਰੇ ਤੇ ਸਟ੍ਰੋਕ ਦੇ ਜੋਖਮ ਨੂੰ ਘਟਾਉਣ ਵਿੱਚ ਮਦਦ ਕਰਦੇ ਹਨ। ਭਾਰ ਘਟਾਉਣ ਦੇ ਵਿੱਚ ਵੀ ਇਹਨਾਂ ਦਾ ਫਾਇਦਾ ਹੁੰਦਾ ਹੈ। ਅਲਸੀ ਤੇ ਮੇਥੀ ਦੋਵੇਂ ਹੀ ਫਾਈਬਰ ਨਾਲ ਭਰਪੂਰ ਹੁੰਦੇ ਹਨ, ਜੋ ਤੁਹਾਨੂੰ ਲੰਬੇ ਸਮੇਂ ਤੱਕ ਪੇਟ ਭਰਿਆ ਹੋਇਆ ਰੱਖਦੇ ਹਨ ਅਤੇ ਭਾਰ ਘਟਾਉਣ ਦੇ ਵਿੱਚ ਖੂਬ ਮਦਦ ਵੀ ਕਰਦੇ ਹਨ।
ਅਲਸੀ ਤੇ ਮੇਥੀ ਦੇ ਲੱਡੂ ਖਾਣ ਨਾਲ ਤੁਹਾਡਾ ਇਮਿਊਨ ਪਾਵਰ ਵੀ ਵੱਧਦਾ ਹੈ। ਮੇਥੀ ਵਿੱਚ ਐਂਟੀਆਕਸੀਡੈਂਟਸ ਹੁੰਦੇ ਹਨ ਜੋ ਸਰੀਰ ਦੀਆਂ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਨੂੰ ਵਧਾਉਂਦੇ ਹਨ। ਚਮੜੀ ਦੇ ਲਈ ਕਿਸ ਤਰ੍ਹਾਂ ਦੇ ਨਾਲ ਫਾਇਦੇਮੰਦ ਹੈ? ਅਲਸੀ ਤੇ ਮੇਥੀ ਚਮੜੀ ਨੂੰ ਸਿਹਤਮੰਦ ਰੱਖਣ ਵਿੱਚ ਮਦਦ ਕਰਦੇ ਹਨ। ਇਹ ਚਮੜੀ ਨੂੰ ਨਰਮ ਅਤੇ ਚਮਕਦਾਰ ਵੀ ਬਣਾਉਂਦੇ ਹਨ। ਹੱਡੀਆਂ ਨੂੰ ਵੀ ਮਜ਼ਬੂਤ ਕਰਦੇ ਹਨ, ਕਿਉਂਕਿ ਮੇਥੀ ਦੇ ਵਿੱਚ ਕੈਲਸ਼ੀਅਮ ਹੁੰਦਾ ਹੈ ਜੋ ਹੱਡੀਆਂ ਨੂੰ ਮਜ਼ਬੂਤ ਬਣਾਉਣ ਵਿੱਚ ਮਦਦ ਕਰਦਾ ਹੈ। ਊਰਜਾ ਦਾ ਪੱਧਰ ਵੀ ਵਧਾ ਦਿੰਦਾ ਹੈ। ਇਹ ਲੱਡੂ ਊਰਜਾ ਦਾ ਵਧੀਆ ਸਰੋਤ ਹੁੰਦੇ ਹਨ ਅਤੇ ਥਕਾਵਟ ਨੂੰ ਦੂਰ ਕਰਨ ਦੇ ਵਿੱਚ ਮਦਦ ਕਰਦੇ ਹਨ। ਬਲੱਡ ਸ਼ੂਗਰ ਕੰਟਰੋਲ ਵੀ ਤੁਹਾਡੀ ਹੋ ਜਾਂਦੀ ਹੈ ਅਲਸੀ ਤੇ ਮੇਥੀ ਦੇ ਲੱਡੂ ਖਾਣ ਦੇ ਨਾਲ। ਅਲਸੀ ਤੇ ਮੇਥੀ ਬਲੱਡ ਸ਼ੂਗਰ ਲੈਵਲ ਨੂੰ ਕੰਟਰੋਲ ਕਰਨ ਦੇ ਵਿੱਚ ਬਹੁਤ ਹੀ ਚੰਗੇ ਢੰਗ ਦੇ ਨਾਲ ਮਦਦ ਕਰਦੇ ਹਨ। ਅਲਸੀ ਵਿੱਚ ਲਿਗਨਾਨ ਹੁੰਦੇ ਹਨ ਜੋ ਕੈਂਸਰ ਨਾਲ ਲੜਨ ਦੇ ਵਿੱਚ ਮਦਦ ਕਰਦੇ ਹਨ। ਤਾਂ ਬਹੁਤ ਸਾਰੇ ਫਾਇਦੇ ਹਨ ਅਲਸੀ ਤੇ ਮੇਥੀ ਦੇ ਲੱਡੂ ਬਣਾਉਣ ਦੇ। ਤੁਸੀਂ ਇਸ ਰੈਸਿਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰ ਸਕਦੇ ਹੋ ਤੇ ਇਹ ਬਣਾਉਣੀ ਵੀ ਬਹੁਤ ਜ਼ਿਆਦਾ ਸੌਖੀ ਹੈ। ਅਕਸਰ ਹੀ ਘਰ ਦੇ ਵਿੱਚ ਸਾਡੀਆਂ ਦਾਦੀਆਂ ਤੇ ਨਾਨੀਆਂ ਅਲੱਗ-ਅਲੱਗ ਤਰੀਕੇ ਦੀਆਂ ਪੰਜੀਰੀਆਂ ਬਣਾਉਂਦੇ ਹਨ, ਤਾਂ ਇੱਕ ਵਾਰੀ ਤੁਸੀਂ ਅਲਸੀ ਤੇ ਮੇਥੀ ਦੇ ਲੱਡੂ ਵੀ ਜ਼ਰੂਰ ਬਣਾ ਕੇ ਦੇਖ ਸਕਦੇ ਹੋ। ਅਲਸੀ ਤੇ ਮੇਥੀ ਦੇ ਲੱਡੂਆਂ ਬਾਰੇ ਤਾਂ ਗੱਲ ਕਰ ਲਈ, ਹੁਣ ਥੋੜੀ ਚਿਹਰੇ ਦੀ ਸੁੰਦਰਤਾ ਨੂੰ ਕਿਸ ਤਰ੍ਹਾਂ ਦੇ ਨਾਲ ਵਧਾ ਸਕਦੇ ਹੋ ਉਸ ਬਾਰੇ ਵੀ ਗੱਲਬਾਤ ਕਰਦੇ ਹਾਂ। ਚਿਹਰੇ ਦੇ ਉੱਪਰ ਅੱਖਾਂ ਦੇ ਨੀਚੇ ਡਾਰਕ ਸਰਕਲਸ, ਕਾਲੇ ਰੰਗ ਦੇ ਘੇਰੇ ਪੈਣ ਲੱਗ ਜਾਂਦੇ ਹਨ, ਤਾਂ ਅਕਸਰ ਹੀ ਮਹਿਲਾਵਾਂ ਨੂੰ ਚਿੰਤਾ ਹੋਣ ਲੱਗ ਜਾਂਦੀ ਹੈ ਕਿ ਸਾਡੀ ਸੁੰਦਰਤਾ ਵਿਗੜ ਰਹੀ ਹੈ। ਤਾਂ ਇਸ ਨੂੰ ਵਿਗੜਨ ਤੋਂ ਬਚਾਉਣ ਦੇ ਲਈ ਤੁਹਾਡੇ ਨਾਲ ਕੁਝ ਅੱਜ ਹੈਲਥ ਟਿਪਸ ਸਾਂਝੇ ਕਰਦੇ ਹਾਂ ਤੇ ਇਹ ਵੀ ਦੱਸਦੇ ਹਾਂ ਕਿ ਕਿਉਂ ਅੱਖਾਂ ਦੇ ਨੀਚੇ ਕਾਲੇ ਰੰਗ ਦੇ ਘੇਰੇ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਹਨ ਤੇ ਜੇਕਰ ਤੁਹਾਡੇ ਵੀ ਅੱਖਾਂ ਨੀਚੇ ਡਾਰਕ ਸਰਕਲਸ ਹਨ ਤੇ ਤੁਸੀਂ ਉਹਨਾਂ ਨੂੰ ਮਿਟਾਉਣਾ ਚਾਹੁੰਦੇ ਹੋ ਤਾਂ ਅੱਜ ਤੁਹਾਡੇ ਨਾਲ ਹੈਲਥ ਟਿਪਸ ਸਾਂਝੇ ਕਰਦੇ ਹਾਂ। ਅੱਖਾਂ ਦੇ ਥੱਲੇ ਕਾਲੇ ਘੇਰੇ ਜਾਂ ਡਾਰਕ ਸਰਕਲਸ ਇੱਕ ਆਮ ਸਮੱਸਿਆ ਹੈ ਜੋ ਕਈ ਲੋਕਾਂ ਨੂੰ ਪ੍ਰਭਾਵਿਤ ਕਰਦੀ ਹੈ, ਜੋ ਨਾ ਕੇਵਲ ਦਿਸਣ ਦੇ ਵਿੱਚ ਖਰਾਬ ਲੱਗਦੇ ਹਨ ਬਲਕਿ ਆਪਣੇ ਚਿਹਰੇ ਨੂੰ ਥੱਕਿਆ ਤੇ ਬੁੱਢਾ ਵੀ ਦਿਖਾਉਂਦੇ ਹਨ। ਆਮ ਤੌਰ ਤੇ ਅਸੀਂ ਇਸ ਨੂੰ ਇੱਕ ਬਿਊਟੀ ਕੰਸਰਨ ਦੇ ਰੂਪ ਵਿੱਚ ਦੇਖਦੇ ਹਾਂ, ਪਰ ਕਈ ਵਾਰ ਇਹ ਕਿਸੇ ਮੈਡੀਕਲ ਕੰਡੀਸ਼ਨ ਦਾ ਵੀ ਸੰਕੇਤ ਹੋ ਸਕਦੇ ਹਨ। ਆਓ ਜਾਣਦੇ ਹਾਂ ਕਿ ਡਾਰਕ ਸਰਕਲਸ ਕਿਉਂ ਹੁੰਦੇ ਹਨ ਤੇ ਇਹਨਾਂ ਨੂੰ ਕਿਵੇਂ ਠੀਕ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਪੂਰੀ ਨੀਂਦ ਨਾ ਲੈਣ ਨਾਲ ਅੱਖਾਂ ਦੇ ਆਸ-ਪਾਸ ਦੀ ਚਮੜੀ ਪਤਲੀ ਹੋ ਜਾਂਦੀ ਹੈ ਤੇ ਬਲੱਡ ਵੈਸਲਸ ਜ਼ਿਆਦਾ ਦਿਖਾਈ ਦੇਣ ਲੱਗ ਜਾਂਦੇ ਹਨ। ਯਾਨੀ ਕਿ ਡਾਰਕ ਸਰਕਲਸ ਹੋਣ ਦਾ ਸਭ ਤੋਂ ਪਹਿਲਾ ਕਾਰਨ ਇਹੀ ਹੈ ਕਿ ਨੀਂਦ ਦੀ ਘਾਟ ਹੋਣਾ। ਦੂਸਰਾ, ਵੱਧਦੀ ਉਮਰ ਦੇ ਨਾਲ ਚਮੜੀ ਦੀ ਲਚਕਤਾ ਘੱਟ ਹੋ ਜਾਂਦੀ ਹੈ ਤੇ ਕੋਲੇਜਨ ਵੀ ਘੱਟ ਹੋਣ ਲੱਗਦਾ ਹੈ, ਜਿਸ ਨਾਲ ਡਾਰਕ ਸਰਕਲ ਬਣਨ ਦੀ ਸੰਭਾਵਨਾ ਵੱਧ ਜਾਂਦੀ ਹੈ। ਕੁਝ ਲੋਕਾਂ ਵਿੱਚ ਡਾਰਕ ਸਰਕਲਸ ਜੈਨੇਟਿਕਸ ਕਾਰਨਾਂ ਨਾਲ ਵੀ ਹੋ ਸਕਦੇ ਹਨ। ਐਲਰਜਿਕ ਰਿਐਕਸ਼ਨ ਨਾਲ ਅੱਖਾਂ ਦੇ ਆਸ-ਪਾਸ ਸੋਜ ਤੇ ਕਾਲਾਪਨ ਹੋ ਸਕਦਾ ਹੈ। ਸਰੀਰ ਵਿੱਚ ਪਾਣੀ ਦੀ ਕਮੀ ਨਾਲ ਚਮੜੀ ਡਰਾਈ ਹੋ ਜਾਂਦੀ ਹੈ ਤੇ ਡਾਰਕ ਸਰਕਲਸ ਦਿਖਾਈ ਦੇਣ ਲੱਗ ਜਾਂਦੇ ਹਨ। ਸੂਰਜ ਦੀਆਂ ਕਿਰਨਾਂ ਨਾਲ ਚਮੜੀ ਵਿੱਚ ਮੈਲੇਨਿਨ ਦਾ ਪ੍ਰੋਡਕਸ਼ਨ ਵੱਧ ਜਾਂਦਾ ਹੈ, ਜਿਸ ਨਾਲ ਕਾਲੇ ਘੇਰੇ ਡੂੰਘੇ ਹੋ ਸਕਦੇ ਹਨ। ਤਣਾਅ ਨਾਲ ਸਰੀਰ ਵਿੱਚ ਕੋਰਟੀਸੋਲ ਹਾਰਮੋਨ ਦਾ ਲੈਵਲ ਵੱਧ ਜਾਂਦਾ ਹੈ, ਜੋ ਚਮੜੀ ਨੂੰ ਨੁਕਸਾਨ ਪਹੁੰਚਾ ਸਕਦਾ ਹੈ।
ਪੌਸ਼ਟਿਕ ਤੱਤਾਂ ਦੀ ਘਾਟ ਨਾਲ ਵੀ ਡਾਰਕ ਸਰਕਲਸ ਹੋ ਸਕਦੇ ਹਨ। ਕੰਪਿਊਟਰ ਤੇ ਲੰਬੇ ਸਮੇਂ ਤੱਕ ਕੰਮ ਕਰਨ ਜਾਂ ਮੋਬਾਈਲ ਫੋਨ ਦੀ ਜ਼ਿਆਦਾ ਵਰਤੋਂ ਕਰਨ ਨਾਲ ਅੱਖਾਂ ਤੇ ਤਣਾਅ ਪੈਂਦਾ ਹੈ ਤੇ ਡਾਰਕ ਸਰਕਲਸ ਪੈਦਾ ਹੋ ਸਕਦੇ ਹਨ। ਹੁਣ ਗੱਲ ਕਰ ਸਕਦੇ ਹਾਂ ਡਾਰਕ ਸਰਕਲਸ ਦੇ ਪਿੱਛੇ ਦੇ ਮੈਡੀਕਲ ਕਾਰਨ। ਮੈਡੀਕਲ ਕਾਰਨ ਵੀ ਬਹੁਤ ਸਾਰੇ ਹਨ ਜਿਨ੍ਹਾਂ ਕਰਕੇ ਅੱਖਾਂ ਦੇ ਨੀਚੇ ਡਾਰਕ ਸਰਕਲਸ ਹੋ ਜਾਂਦੇ ਹਨ। ਸਰੀਰ ਦੇ ਵਿੱਚ ਆਇਰਨ ਦੀ ਘਾਟ ਨਾਲ ਅਨੀਮੀਆ ਹੁੰਦਾ ਹੈ, ਜਿਸ ਕਰਕੇ ਚਮੜੀ ਪੀਲੀ ਪੈ ਜਾਂਦੀ ਹੈ ਤੇ ਡਾਰਕ ਸਰਕਲਸ ਦਿਖਾਈ ਦੇਣ ਲੱਗ ਜਾਂਦੇ ਹਨ। ਕਿਡਨੀ ਦੀ ਬਿਮਾਰੀ ਨਾਲ ਸਰੀਰ ਵਿੱਚ ਲਿਕੁਇਡ ਜਮ੍ਹਾਂ ਹੋ ਜਾਂਦਾ ਹੈ, ਜਿਸ ਨਾਲ ਅੱਖਾਂ ਦੇ ਆਸ-ਪਾਸ ਸੋਜ ਹੋ ਸਕਦੀ ਹੈ। ਥਾਇਰਾਇਡ ਗਲੈਂਡ ਦੀਆਂ ਸਮੱਸਿਆਵਾਂ ਵੀ ਡਾਰਕ ਸਰਕਲਸ ਦਾ ਕਾਰਨ ਬਣ ਸਕਦੀਆਂ ਹਨ। ਕੁਝ ਲੋਕਾਂ ਨੂੰ ਪੋਲਨ, ਧੂੜ ਜਾਂ ਜਾਨਵਰਾਂ ਦੀ ਫਰ ਤੋਂ ਐਲਰਜੀ ਹੁੰਦੀ ਹੈ, ਜਿਸ ਨਾਲ ਅੱਖਾਂ ਦੇ ਆਸ-ਪਾਸ ਸੋਜ ਤੇ ਕਾਲਾਪਨ ਵੱਧ ਸਕਦਾ ਹੈ। ਡਾਰਕ ਸਰਕਲਸ ਤੋਂ ਤੁਸੀਂ ਕਿਸ ਤਰ੍ਹਾਂ ਦੇ ਨਾਲ ਆਪਣਾ ਬਚਾਅ ਕਰ ਸਕਦੇ ਹੋ, ਇਸ ਦੇ ਕੁਝ ਟਿਪਸ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਰੋਜ਼ਾਨਾ ਘੱਟ ਤੋਂ ਘੱਟ ਸੱਤ ਤੋਂ ਅੱਠ ਘੰਟੇ ਦੀ ਨੀਂਦ ਲੈਣੀ ਚਾਹੀਦੀ ਹੈ। ਡੀਹਾਈਡਰੇਸ਼ਨ ਤੋਂ ਬਚਣ ਲਈ ਖੂਬ ਪਾਣੀ ਪੀਣਾ ਚਾਹੀਦਾ ਹੈ। ਫਲਾਂ, ਸਬਜ਼ੀਆਂ ਤੇ ਹਰੀਆਂ ਪੱਤੇਦਾਰ ਸਬਜ਼ੀਆਂ ਨੂੰ ਡਾਈਟ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ ਹੈ। ਯੋਗਾ, ਮੈਡੀਟੇਸ਼ਨ ਜਾਂ ਹੋਰ ਸਟ੍ਰੈਸ ਰਿਲੀਜ਼ਿੰਗ ਐਕਟੀਵਿਟੀਜ਼ ਤੁਹਾਨੂੰ ਹਰ ਰੋਜ਼ ਕਰਨੀਆਂ ਚਾਹੀਦੀਆਂ ਹਨ। ਧੁੱਪ ਵਿੱਚ ਨਿਕਲਣ ਤੋਂ ਪਹਿਲਾਂ ਸਨਸਕ੍ਰੀਨ ਦੀ ਵਰਤੋਂ ਕਰੋ। ਕੰਪਿਊਟਰ ਜਾਂ ਮੋਬਾਈਲ ਫੋਨ ਦੀ ਜ਼ਿਆਦਾ ਵਰਤੋਂ ਨਹੀਂ ਕਰਨੀ ਚਾਹੀਦੀ। ਅੱਖਾਂ ਤੇ ਠੰਡੇ ਕੰਪਰੈਸ ਲਗਾਉਣ ਨਾਲ ਸੋਜ ਘੱਟ ਹੋ ਸਕਦੀ ਹੈ ਜਾਂ ਫਿਰ ਤੁਸੀਂ ਅੱਖਾਂ ਦੇ ਹੇਠਲੇ ਹਿੱਸੇ ਤੇ ਠੰਡੀ ਬਰਫ਼ ਰੁਮਾਲ ਦੇ ਵਿੱਚ ਲਪੇਟ ਕੇ ਵੀ ਮਲ ਸਕਦੇ ਹੋ। ਡਾਰਕ ਸਰਕਲਸ ਦਾ ਇਲਾਜ ਉਹਨਾਂ ਕਾਰਨਾਂ ਤੇ ਨਿਰਭਰ ਕਰਦਾ ਹੈ। ਕੁਝ ਮਾਮਲਿਆਂ ਵਿੱਚ ਲਾਈਫਸਟਾਈਲ ਵਿੱਚ ਬਦਲਾਵ ਕਰਨ ਨਾਲ ਹੀ ਡਾਰਕ ਸਰਕਲਸ ਦੂਰ ਹੋ ਜਾਂਦੇ ਹਨ। ਕੁਝ ਕਰੀਮ ਤੇ ਸਿਰਮ ਵਿੱਚ ਅਜਿਹੇ ਤੱਤ ਹੁੰਦੇ ਹਨ ਜੋ ਡਾਰਕ ਸਰਕਲਸ ਨੂੰ ਘੱਟ ਕਰਨ ਦੇ ਵਿੱਚ ਮਦਦ ਕਰਦੇ ਹਨ। ਹਾਲਾਂਕਿ ਜੇਕਰ ਡਾਰਕ ਸਰਕਲਸ ਕਿਸੇ ਮੈਡੀਕਲ ਸਮੱਸਿਆ ਕਰਕੇ ਹਨ ਤਾਂ ਡਾਕਟਰ ਦੀ ਸਲਾਹ ਨਾਲ ਇਲਾਜ ਜ਼ਰੂਰ ਕਰਵਾਉਣਾ ਚਾਹੀਦਾ ਹੈ। ਤਾਂ ਇਹ ਸੀ ਅੱਜ ਦੇ ਸਾਡੇ ਕੁਝ ਖਾਸ ਹੈਲਥ ਟਿਪਸ। ਜੇਕਰ ਤੁਹਾਨੂੰ ਇਹ ਹੈਲਥ ਟਿਪਸ ਵਧੀਆ ਲੱਗੇ ਹੋਣ ਤੇ ਤੁਸੀਂ ਇਹਨਾਂ ਨੂੰ ਅਪਣਾਉਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਅਪਣਾਉਣ ਤੋਂ ਪਹਿਲਾਂ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲੈ ਲਿਓ। ਤੇ ਅੱਜ ਦੇ ਸਾਡੇ ਇਸ ਹੈਲਥ ਟਿਪ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।